ਅੱਜ ਫੇਰ ਅਸੀਂ ਨਿਕਲ ਪਏ ਆ ਜੀ ਖੱਜਲ ਖਵਾਰੀ ਕਰਨ, ਤੇ ਨਾਲ ਸਾਡੇ ਮੁੰਡਾ ਬਾਜ ਬੇਟਾ। ਬਾਏ ਬਾਏ, ਸਤਿ ਸ਼੍ਰੀ ਅਕਾਲ, ਫੋਲੋ ਕਰੋ। ਯਾ ਹਾਂਜੀ, ਮਿਲਦੇ ਆ ਜੀ ਅੱਗੇ। ਇਹਨਾਂ ਤੇ ਸ਼ਾਰਟਸ ਲਾਉਂਦੇ ਆ, ਛੋਟੀ ਛੋਟੀ ਵੀਡੀਓ ਇਹਨਾਂ ਦੀਆਂ ਬਣਾਈਆਂ ਅਸੀਂ, ਉਹ ਲਾਉਂਦੇ ਆ ਵਿੱਚ ਤੇ ਫਿਰ ਦਿਖਾਉਂਦੇ ਤੁਹਾਨੂੰ। ਹੈਂ, ਕਿਸੇ ਨੂੰ ਕਹਿ ਨਹੀਂ ਹੁੰਦਾ ਕਿ ਬੋਲ ਚੱਕ ਦੋ। ਏਦਾਂ ਤੂੰ ਟਾਰਜਨ ਬਣਿਆ ਹੈ। ਕਿੱਦਾਂ ਚੱਕਣੀ ਬੋਲ? ਦੇਖ ਦੇ।
ਕਿੱਦਾਂ ਮੋਗਲੀ ਤੂੰ? ਮੋਗਲੀ ਲੈ।
ਲੈ ਮੈਂ ਚੱਕ ਦਿੰਦਾ। ਲਓ ਮੈਂ ਚੱਕ ਲਓ ਬੋਲ।
ਪੈਰ ਮਾਰ ਪੈਰ।
ਜਾਣ ਕੇ ਸਿੱਟਦਾ ਨਾ, ਜਾਣ ਕੇ ਸਿੱਟਦਾ ਬੋਲ। ਚੱਕ ਚੱਕ ਚੁੱਕ ਬੋਲ, ਚੁੱਕ ਚੁੱਕ ਬੋਲ। ਦੇਖਣ ਡਿਆ ਮੈਂ।
ਬਿਮਾਰ ਪਏਗੀ ਫਿਰ।
ਆਓ ਜਾਂਦੇ ਹਾਂ ਉਹ ਡੈਜੀ ਥਾ ਬਾਜ ਇੱਕ ਬੋਲ ਦੇ ਦੇ ਉਹਨੂੰ, ਇੱਕ ਬੋਲ ਕਾਕਾ ਦੇ ਦੇ। ਕਿਉਂ ਨਹੀਂ ਦੇ ਦੇ? ਲੈ ਲੈ ਕਾਕੇ, ਆ ਲੈ ਲੈ ਬੋਲ। ਐ ਬੋ ਕਾਕਾ, ਕਾਕਾ ਬੋਲ। ਤੂੰ ਦੋਨੇ ਕਿੱਦਾਂ ਚ ਦੇ, ਦੋਨੇ ਕਿੱਦਾਂ ਚੱਕਣੀਆਂ ਤੂੰ? ਚੱਲ ਚੱਲੀਏ ਫਿਰ, ਆਪਾਂ ਚੱਲੀਏ। ਏ ਛੱਡ ਨੂੰ।
ਨਵਾਬ, ਛੱਡੋ ਵੀਰ ਨੂੰ।
ਉਹ ਕੁਛ ਕਹਿੰਦਾ ਨਹੀਂ ਤੇ ਤੂੰ ਜ਼ਿਆਦਾ ਕਰਦਾ, ਤੂੰ ਪੰਗੇ ਹੈ। ਤੇਰਾ ਲਿਹਾਜ਼ ਕਰਦਾ ਉਹ, ਉਹ ਤੇਰਾ ਲਿਹਾਜ਼ ਕਰਦਾ ਹੈ। ਉਹ ਗੱਡੀ ਬੈਕ ਲੱਗ ਗਈ।
ਰੁਕੋ, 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 ਹਾਂ।
ਹਟ ਜਾ।
ਕੀ ਗੱਲ ਕਰਨੀ?
ਉਹ ਹੁਣ ਉਹ ਵੀ ਰੁੱਸ ਗਿਆ।
ਇਹ ਮੁੰਡਾ ਨਿਰਾ ਛੰਛਰੀ।
ਆ ਜਾ ਜੋਰੇ ਬਾਜ, ਆ ਜਾ ਬਾਹਰ ਆ ਜਾ। ਆਖ ਮੇਰਾ ਉੱਗੂ ਕਿੰਨੇ ਮਾਰਿਆ ਸੀ? ਆ ਜਾ ਆ ਜਾ, ਆ ਜਾ। ਕਿੰਨੇ ਮਾਰਿਆ ਸੀ? ਐ। ਪਹਿਲੀ ਮੁਲਾਕਾਤ ਵਿੱਚ ਸੋਹਣਿਆ ਮੁਲਾਕਾਤ ਤੇ ਆਇਆ। ਹੁਣ ਜੇਲ੍ਹ ਹੋ ਗਈ ਹੈ, ਮੁਲਾਕਾਤ ਕਰਨ ਆਇਆ। ਜੋਰੇ ਜੋਰੇ ਭਾ ਨੂੰ ਮਿਲ, ਮੁਲਾਕਾਤ ਤੇ ਕਰ ਲੈ। ਉਹਦੇ ਉਹਨੇ ਜੇਲ੍ਹ ਤੋੜ ਦਿੱਤੀ ਸਾਰੀ ਉਹਦੇ। ਬਾਜ ਕਿੰਨੇ ਕਿੰਨੇ ਦਿਨ ਦੀ ਜੇਲ੍ਹ ਹੋਈ ਹੈ ਤੈਨੂੰ? ਤੋੜ ਦੇ, ਤੋੜ ਦੇ।
ਹਾਂ, ਕਿਆ ਰਿਹਾਈ ਨਹੀਂ ਕਰਾਣੀ ਉਹਦੀ? ਬਰੀ ਕਰਾਓ ਉਹਨੂੰ। ਉਹ ਦੁਖੀ ਹੋਣਾ ਕੁਛ ਨਹੀਂ ਹੋਣਾ ਪੁੱਤ, ਕੇਸ ਮੁੱਕੇਗਾ, ਆਪੇ ਬਾਹਰ ਆ ਜਾਏਗਾ। ਜਦੋਂ ਕੇਸ ਮੁੱਕ ਗਿਆ, ਉਹਨੇ ਬਾਹਰ ਆ ਜਾਣਾ। ਬਾਹਰ ਆ ਕੇ ਫੇਰ ਤੁਸੀਂ ਲੜਨਾ। ਚੱਲ ਤੈਨੂੰ ਵੀ ਅੰਦਰ ਕਰਕੇ ਆਈਏ, ਚਲੋ। ਆਹ ਵੀ ਕੀ ਕੀਤਾ? ਠਹਿਰ ਜਾ, ਕੀ ਕਰਕੇ ਗਿਆ ਤੂੰ? ਠਹਿਰ ਜਾ। ਹੈ ਦੌੜਦਾ ਕਿੱਥੇ ਹੈ? ਜੋਰੇ ਜੋਰੇ, ਇਹ ਕਰਨ ਡਿਆ? ਇਹ ਕੀ ਕਰਨ ਡਿਆ?
ਹੱਥ ਵੇਖੇ ਦੇ ਹੱਥ।
ਹੱਥ ਦਿਖਾ ਆਪਣਾ, ਦਿਖਾ। ਹੋ ਹੋ ਹੋ, ਬਹੂ ਬਹੂ, ਮੂੰਹ ਤੇ ਬਹੂ।
ਤੇ ਇਹਦਾ ਵੀ ਮੈਂ ਨਹੀਂ ਹੁੰਦਾ।
ਤੇ ਰੁਕ ਜਾ, ਰੁਕ ਜਾ, ਰੁਕ ਜਾ, ਹੁਣ ਕਿੱਥੇ ਚੱਲਣਾ? ਜਾਂਦਾ ਕਿੱਥੇ? ਕੀ ਕੀ ਹੈਂ? ਜਾਂਦਾ ਕਿੱਥੇ ਫਿਰ?
ਕੀ ਕਹਿੰਦਾ ਮਾਮਾ?
ਮੈਨੂੰ ਛੇੜਦਾ ਅੰਦਰ ਜਾ ਕੇ। ਪਹਿਲਾਂ ਮੈਨੂੰ ਛੇੜਦਾ ਤੇ ਕਹਿੰਦਾ ਆ ਜਾ ਮਗਰ।
ਪਾਪਾ ਨੂੰ ਦੱਸ ਦੋ।
ਮੈਨੂੰ ਛੇੜੇਗਾ ਤੂੰ ਤੇ ਮੁੜ ਕੇ ਦੌੜ ਆਏਗਾ, ਤੈਨੂੰ ਮੈਨੂੰ ਪਤਾ ਨਹੀਂ ਲੱਗਣਾ? ਹੂੰ, ਮੈਨੂੰ ਪਤਾ ਨਹੀਂ ਲੱਗਣਾ? ਜਾ ਕਰ ਲੈ, ਕਰ ਲੈ, ਜੋ ਕਰਨਾ ਕਰ ਲੈ।
ਉਹ ਰੋਕਣ ਡਿਆ ਨਾ ਉਹਨੂੰ, ਅੰਦਰ ਜਾਂਦਾ ਉਹਦੇ ਲਾਗੇ।
ਓਏ, ਤੂੰ ਆ ਗਿਆ ਮੂੰਹ ਲਬੇੜ ਕੇ? ਦਿਖਾ, ਮੂੰਹ ਲਬੇੜ ਲਿਆ? ਹੈਂਡੂ ਦਿਖਾਓ, ਹੱਥ ਦਿਖਾ। ਬੋਲੋ ਸੰਗ ਤੇ ਪ੍ਰਭਾਤ ਫੇਰੀ ਆਈ ਆ, ਬੋਲੋ ਸੰਗ ਤੇ, ਬੋਲ ਬਾਜੇ ਪ੍ਰਭਾਤ ਫੇਰੀ ਆਈ।
ਬਾਜ ਬਾਜ, ਅਰੇ ਬਾਜ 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 ਆ ਜਾ।
ਉਹਨੂੰ ਚੀਚੀ ਦੇ ਦੇ। ਸਾਰਿਆਂ ਨੇ ਖਾ ਲਈ, ਕਹਿੰਦਾ ਮੈਂ ਰਹਿ ਗਿਆ। ਨਹੀਂ ਦੇਣੀ ਤੈਨੂੰ, ਨਹੀਂ ਦੇਣੀ। ਹਾਈ ਚੀਜੀ।
ਆਈ ਚੀਜੀ।
ਉਹ ਵੀ ਤੇ ਕਹਿੰਦਾ ਮੈਂ ਬਾਹਰ ਘੁੰਮਣ ਆਇਆ, ਉਹ ਤੇ ਕਹਿੰਦਾ
ਯਮ ਯਮ।
ਨਮ ਨਮ।
ਓਏ ਬਾਹਰ ਆ। ਐ ਕੀ ਬਾਹਰ? ਚੱਲ ਬਾਹਰ, ਸਿਰ ਭੱਜ ਜਾਣਾ ਤੇਰਾ। ਬਾਹਰ ਆ ਜਾ, ਸਿਰ ਭੱਜ ਜਾਣਾ ਹੈ। ਤੂੰ ਕੀ ਕਰਨ ਡਿਆ ਇੱਥੇ? ਬਾਹਰ ਆ ਜਾ। ਨਹੀਂ ਆਣਾ? ਤੇ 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 ਤਾ ਸਨੇਕ ਸਨੇਕ ਸਨੇਕ।
ਵੇਖੀ ਨਾਲੇ ਉਹਦਾ ਫੋਨ ਦਾ ਉੱਧਰਲੇ ਪਾਸੇ।
ਓਏ ਚੱਲ ਬਾਹਰ ਆ ਜਾ। ਨਹੀਂ ਆਣਾ? ਉਹ ਛਿਪਕਲੀ ਆ ਗਈ ਫਿਰ। ਓਏ ਛਿਪਕਲੀ, ਓਏ ਛਿਪਕਲੀ।
ਹੋ ਗਈ ਛਿਪਕਲੀ।
ਬਾਈ ਮੇਰੀ ਅੱਧਾ ਅੱਧਾ ਲੱਤਾਂ ਕਰਕੇ ਸੋਹਣੀਆਂ ਤੇ ਸਹੀ ਰਹੇ ਕੈਮਰੇ
ਚੱਲ ਬਾਹਰ ਆ ਜਾ। ਓਏ ਛਿਪਕਲੀ
I.
ਹੋ ਗਈ, ਓਏ ਛਿਪਕਲੀ, ਆ ਜਾ, ਆ ਜਾ, ਬਾਹਰ ਆ ਜਾ। ਚੱਲ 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 ਚੱਲ, ਜਾਂਦ ਜਾਂਦ, ਚੱਲ ਚੱਲ। ਨਹੀਂ ਆਉਣਾ ਬਾਹਰ, ਨਹੀਂ ਆਉਣਾ ਬਾਹਰ।
ਬੈਗਨ।
ਓਏ ਸਿਰ ਭੱਜ, ਸਿਰ ਭੱਜ ਜਾਣਾ।
ਵਾਹਿਗੁਰੂ ਵਾਹਿਗੁਰੂ।
ਚੱਲ ਬਾਹਰ।
Ah.
ਗੱਦਾਂ ਚੁੱਕ ਲਾ ਤੂੰ।
ਕਿਹੜੇ ਹੁੰਦੇ ਆ ਤੇਰੇ ਕਾਰਟੂਨ?
Kakatu. Kakatu.
ਜਿਰਾਫ।
Kakatu. Kakatu.
ਪਹਿਲਾਂ ਕਿਹਾ ਜਿਰਾਫ,
Swapu.
Lion,
Lalu.
Tiger,
Taiku.
ਚੀਤਾ।
Ha.
ਉਹ
De.
ਤੈਨੂੰ ਲੱਗ ਗਿਆ ਪਤਾ ਖੁੱਲ ਜਾਂਦਾ ਉਹ? ਹੁਣ ਲੱਗ ਗਿਆ ਪਤਾ ਖੁੱਲ ਜਾਂਦਾ, ਹੁਣ ਖੋਲੀ ਜਾਊਗਾ ਹੁਣ ਨਹੀਂ ਬਸ।
Three.
ਕਿੰਨਾ ਖੁਸ਼ ਹੋਇਆ।
B B.
ਨਹੀਂ ਖੋਲਣਾ ਉਹਨੂੰ, ਓਕੇ ਬੰਦ ਕਰ ਦੇ ਬਸ, ਨਹੀਂ ਖੋਲਣਾ।
B.
ਹੁਣ ਤਾਂ ਪਤਾ ਲੱਗਾ ਕਿ ਖੋਲਦਾ, ਹੁਣ ਖੋਲੂਗਾ ਜ਼ਰੂਰ।
Baldi.
ਬੰਦੇ, ਚੀਤਾ,
Cita.
Elephant,
Holiday.
Zebra,
Ba.
Hippo, Hippo,
Boo. Bi. Ba.
ਨਿੰਬੂ,
Mimu.
ਬਾਜ, ਬੀਬੂ।
Bibu. Baca bibu.
ਕਿ ਨਿੰਬੂ ਬੀਬੂ।
Bibu. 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 Bibu.
ਹੱਥ ਦਿਖਾ ਆਪਣਾ, ਹੈਂਡੂ ਦਿਖਾ। ਹੱਥ ਪੀਲੇ ਕਰ ਲਏ ਤੂੰ? ਉਹ ਦੇਖ ਲੈ ਤੇਰਾ ਮੁੰਡਾ ਕਰਨ ਡਿਆ।
One two one two three four.
ਆਹੋ, ਇੱਥੇ ਲਿਖ ਵਨ ਟੂ ਥ੍ਰੀ, ਸਾਫ਼ ਵੀ ਕਰ।
ਲਿਖੋ।
Two B ba Shishi shige itu naya tam.
ਬੋਲ, ਅੱਜ ਪਹਿਲੀ ਵਾਰ ਹੋਣਾ ਅੱਠ ਨੌਂ ਦਸ।
Eh titi tu baya chichi chale shishi shele
ਸਾਰੀ ਬੋਲਦਾ।
ਸ਼ੀਸ਼ੀ ਨਹੀਂ, ਛੇ
ki kia shishi naya
ਛੇ। ਵਾ, ਚੁੱਪ ਚੁੱਪ ਕਰ।
ਨਹੀਂ ਉਹ
eh.
ਬੋਲਣਾ ਹੈ ਸਾਰਾ ਤੂੰ ਵਨ ਟੂ ਥ੍ਰੀ ਤੇ ਲਿਖੀ ਤੋੜ ਦੂਗਾ ਸਾਰੀ, ਲਿਖੀ ਤੋੜ ਦੂਗਾ। ਚੱਲ ਚੱਲੀਏ ਆਪਾਂ ਰੂਮ 'ਚ, ਚੱਲ ਸੋਈਏ।
ਨਾ ਬਾਜੀ ਚੀਜ਼ੀਆਂ
ਆ ਫੜਾ ਦੇ ਤੂੰ, ਤੂੰ ਸਾਰਾ ਖਰਾਬ ਕਰ ਦੇਣਾ।
ਓਏ ਚੀਜ਼ੀਆਂ।
ਫੜਾ ਦੇ ਯਾਰ, ਫੜਾ ਦੇ, ਦੇਖ ਲੈ ਫੇ। ਪੈਮ ਦੇ ਦੇ, ਦੇ ਦੇ ਪੈਮ। ਚਾਹ ਦੇ, ਚਾਹ ਚ ਪੈਣਾ। ਚੱਲ ਰਹਿਣ ਦੇ, ਰਹਿਣ ਦੇ। Okay okay okay, calm down, calm down.
ਲਿਖੋ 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 ਲਿਖੋ।
ਨਹੀਂ ਕਰਦਾ, ਨਹੀਂ ਕਰਦਾ, ਸ਼ਾਂਤ ਰਹਿ ਭਰਾਵਾ, ਚਾਹ ਨਾ ਡੋਲਦੀ ਹੱਡੀ।
ਚੱਕ ਚੱਕ ਚੱਕ। ਅੱਛਾ, ਜੋ ਲਿਖਿਆ ਉਹ ਪੜ੍ਹਦਾ ਵੀ ਹੈ। ਉਰਦੂ ਲਿਖੀ ਹੈ।
ਪੀਣੀ ਆ?
ਹੂੰ।
ਮੰਮੀ, ਮੰਮੀ ਜੀ,
ਮੰਮੀ। ਐਡੀ ਰਿਸਪੈਕਟ,
ਮੰਮੀ ਜੀ, ਮੰਮੀ ਜੀ,
ਰਿਸਪੈਕਟ। ਮੰਮੀ ਜੀ।
ਜੀ ਮਮੂ।
ਡੇਜੀ ਪੈਨ। ਆ ਕੀ ਕੀਤਾ ਓਏ? ਸਾਰਾ ਮਾਈਕ੍ਰੋਵੇਵ ਭਰਤਾ ਤੂੰ ਗੰਦਿਆ। ਚੱਲ ਚੱਲੀਏ ਇੱਥੋਂ, ਉੱਠ ਉੱਠ ਚੱਲੀਏ, ਚੱਲ ਚੱਲੀਏ।
ਚਲੋ ਦੌੜੋ।
ਦੂਰ ਜਾ, ਦੂਰ ਜਾ, ਦੂਰ ਜਾ।
ਆਓ ਜਾਂਦੇ।
Bye, good night.
रोम रोम भाइयों, सिस्टम पाड़ देंगे।
ਚਲੋ।
मेरा नाम गुनाज है। वीडियो को लाइक मेरा नाम गुनाज है।
ਉੱਚੀ ਉੱਚੀ ਬੋਲਣਾ ਹੈ।
वीडियो को लाइक करो, वीडियो को शेयर करो, सब्सक्राइब। मेरा नाम गुनाज है, मैं एक लड़की हूँ।
ਉਹ ਤੇ ਸਾਰਿਆਂ ਨੂੰ ਪਤਾ ਹੈ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
लाइक करो, शेयर करो, सब्सक्राइब करो।